ਇਹ ਜੋਸੇਫ ਪਾਡੋਏ ਅਪੋਸਟੋਲਿਕਲ ਮਿਰੇਕਲ ਰਿਵਾਈਵਲ ਹੈ। ਤੁਹਾਨੂੰ ਪ੍ਰਭੂ ਪਰਮੇਸ਼ਵਰ ਦੇ ਬਚਨਾਂ ਦਾ ਸਮਾਚਾਰ ਸੁਣਾਉਂਦੇ ਹਾਂ। ਜੀਸਸ ਅੱਜ, ਕੱਲ ਤੇ ਸਦਾ ਲਈ ਇੱਕੋ ਜਿਹਾ ਹੈ। ਪ੍ਰਭੂ ਪਰਮੇਸ਼ਵਰ, ਮੈਂ ਉਹਨਾਂ ਸਾਰਿਆਂ ਲਈ ਪ੍ਰਾਰਥਨਾ ਕਰਦਾ ਜੋ ਵੀ ਇਹ ਕੈਸੇਟ ਨੂੰ ਸੁਣਦੇ ਆ, ਜਿੱਥੇ ਤੱਕ ਵੀ ਇਸ ਕੈਸੇਟ ਦੀ ਆਵਾਜ਼ ਜਾਂਦੀ ਆ, ਪਰਮੇਸ਼ਵਰ ਉਹਨਾਂ ਨੂੰ ਅਸ਼ੀਰਵਾਦ ਦੇ, ਉਹਨਾਂ ਨੂੰ ਤੰਦਰੁਸਤੀ ਬਖਸ਼, ਉਹਨਾਂ ਤੋਂ ਸ਼ੈਤਾਨ, ਬਿਮਾਰੀ, ਦੁੱਖ ਅਤੇ ਰੋਗ ਨੂੰ ਨਾਸ਼ ਕਰ। ਹੇ ਪ੍ਰਭੂ ਪਰਮੇਸ਼ਵਰ, ਉਹ ਤੁਹਾਡੇ ਬਚਨਾਂ ਨੂੰ ਸਮਝ ਸਕਣ, ਤੁਹਾਡੇ ਬਚਨਾਂ ਨੂੰ ਜਾਣ ਸਕਣ। ਹੇ ਪ੍ਰਭੂ, ਆਪਣੇ ਮੁਕਤੀ ਦੀ ਖੁਸ਼ੀ ਇਹਨਾਂ ਸਾਰਿਆਂ ਨੂੰ ਦੇ ਜੋ ਇਹਨਾਂ ਬਚਨਾਂ ਨੂੰ ਸੁਣਦੇ ਆ। ਪ੍ਰਭੂ, ਤੁਹਾਡੀ ਸ਼ਾਂਤੀ ਸਾਰਿਆਂ ਉੱਤੇ ਆਵੇ ਜੋ ਵੀ ਤੁਹਾਡੇ ਬਚਨਾਂ ਨੂੰ ਸੁਣਦੇ ਆ। ਜੀਸਸ ਦੇ ਨਾਮ ਦੁਆਰਾ ਪਿਤਾ ਪਰਮੇਸ਼ਵਰ, ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ, ਜੀਸਸ ਦੇ ਨਾਮ ਦੁਆਰਾ, ਆਮੇਨ।
ਅੱਜ ਅਸੀਂ ਸਾਰੇ ਫਿਕਰਾਂ ਨੂੰ ਦੂਰ ਕਰਕੇ, ਆਪਣੇ ਦਿਲਾਂ ਤੋਂ ਹਰ ਇੱਕ ਸੋਚਾਂ ਨੂੰ ਬਾਹਰ ਕੱਢ ਕੇ ਤੁਹਾਡੀ ਹਾਜ਼ਰੀ ਵਿੱਚ ਹਾਜ਼ਰ ਹੋਏ ਹਾਂ। ਪ੍ਰਭੂ, ਤੁਹਾਡੀ ਪੂਜਾ ਕਰਨ ਦੇ ਲਈ, ਤੁਹਾਡੀ ਬਾਣੀ ਨੂੰ ਸੁਣਨ ਦੇ ਲਈ, ਪ੍ਰਭੂ ਸਾਡੇ ਦਿਲ ਨੂੰ ਖੋਲ ਤਾਂ ਕਿ ਤੁਹਾਡੇ ਬਚਨ ਨੂੰ ਅਸੀਂ ਜਾਣ ਸਕੀਏ ਤੇ ਸਮਝ ਸਕੀਏ। ਪ੍ਰਭੂ, ਸ਼ੈਤਾਨ ਨੂੰ ਦੂਰ ਕਰ ਤਾਂ ਕਿ ਲੋਕੀ ਤੁਹਾਡੇ ਬਚਨਾਂ ਨੂੰ ਸਮਝ ਸਕਣ। ਮੈਂ ਜੀਸਸ ਦੇ ਨਾਮ ਦੁਆਰਾ ਹਰੇਕ ਨੀਂਦ ਦੀ ਆਤਮਾ ਉੱਤੇ ਸਰਾਪ ਦਿੰਦਾ। ਜੀਸਸ ਦੇ ਨਾਮ ਦੁਆਰਾ ਹਰੇਕ ਸ਼ੈਤਾਨ ਉੱਤੇ ਜੋ ਤੁਹਾਡੇ ਦਿਮਾਗ ਨੂੰ ਰੱਬ ਦੇ ਬਚਨਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰੇ, ਉਸ ਆਤਮਾ ਨੂੰ ਮੈਂ ਹੁਕਮ ਕਰਦਾ ਕਿ ਤੁਹਾਡੀ ਆਤਮਾ ਤੇ ਦਿਮਾਗ ਨੂੰ ਛੱਡ ਕੇ ਸੁੱਕੀਆਂ ਜਗ੍ਹਾ ਦੇ ਵਿੱਚ ਜਾਵੇ। ਮੈਂ ਪਵਿੱਤਰ ਆਤਮਾ ਨੂੰ ਸੱਦਦਾ ਕਿ ਪਵਿੱਤਰ ਆਤਮਾ ਆਵੇ। ਓ ਜੀਸਸ, ਤੇ ਮੈਂ ਕਹਿੰਦਾ ਜਾਗ ਓ ਜਾਗ ਯਹੋਵਾ, ਜਾਗ, ਪਰਮੇਸ਼ਵਰ ਦੀ ਬਾਂਹ ਜਾਗੇ।
ਜਾਗੋ ਯਹੋਵਾ, ਜਾਗ ਪ੍ਰਭੂ ਦੀ ਸ਼ਕਤੀ, ਜਾਗੋ ਜਾਗ, ਜਾਗ ਯਹੋਵਾ ਦੀ ਸ਼ਕਤੀ। ਆਤਮਾ ਜੀਸਸ ਤੁਹਾਡੀ ਸਾਡੇ ਉੱਤੇ ਆਵੇ, ਕਿਉਂਕਿ ਬਾਈਬਲ ਦੇ ਵਿੱਚ ਤੁਸੀਂ ਕਿਹਾ, ਜਿੱਥੇ ਤਿੰਨ ਜਾਂ ਲੋਕ ਚਾਰ ਲੋਕ ਮੇਰੇ ਨਾਮ 'ਚ ਇਕੱਠੇ ਹੁੰਦੇ, ਦੋ ਜਾਂ ਤਿੰਨ, ਉਹਨਾਂ ਦੇ ਗੱਭੇ ਮੈਂ ਖੜਾ। ਓ ਜੀਸਸ, ਦੂਰ ਕਰ ਸ਼ੈਤਾਨ ਨੂੰ ਇਸ ਮੀਟਿੰਗ ਤੋਂ। ਜੀਸਸ, ਤੁਹਾਡੀ ਆਤਮਾ ਸਭਨਾਂ ਤੇ ਆਵੇ। ਆਮੀਨ।
ਚੌਵੀਵਾਂ ਅਧਿਆਇ ਅਸੀਂ ਪੜਾਂਗੇ। ਉਸ ਨੇ ਮੋਜ਼ਿਸ ਨੂੰ ਆਖਿਆ, ਪਰਮੇਸ਼ਵਰ ਨੇ, ਯਹੋਵਾ ਕੋਲ ਉਤਾਹਾਂ ਆ, ਤੂੰ ਤੇ ਐਰਨ, ਨਦਬ ਤੇ ਅਬੀਹੂ ਅਤੇ ਇਜ਼ਰਾਈਲ ਦੇ ਬਜ਼ੁਰਗਾਂ ਵਿੱਚੋਂ ਸੱਤਰ, ਅਤੇ ਤੁਸੀਂ ਦੂਰੋਂ ਮੱਥਾ ਟੇਕੋ। ਸੋ ਪਰਮੇਸ਼ਵਰ ਮੋਜ਼ਿਸ ਨੂੰ ਸੱਦ ਰਿਹਾ, ਐਰਨ ਨੂੰ ਜੋ ਮੋਜ਼ਿਸ ਦਾ ਭਰਾ ਪਰ ਪਰਮੇਸ਼ਵਰ ਦਾ ਬੜਾ ਪਾਦਰੀ, ਅਤੇ ਨਦਬ ਅਤੇ ਅਬੀਹੂ ਇਹ ਐਰਨ ਦੇ ਲੜਕੇ ਸੀਗੇ। ਹੁਣ ਅਸੀਂ ਦੇਖਦੇ ਪੁਰਾਣੇ ਨੇਮ 'ਚ ਤਿੰਨ ਚੀਜ਼ਾਂ, ਇੱਕ ਬੜਾ ਪਾਦਰੀ, ਉਹ ਤੋਂ ਥੱਲੇ ਫੇ ਪਾਦਰੀ, ਉਹ ਤੋਂ ਥੱਲੇ ਜਿਹੜੇ ਲੀਵਾਈ ਦੇ ਲੋਕ ਜਾਂ ਲੈਵੈਟਿਕਸ ਜਿਨ੍ਹਾਂ ਨੂੰ ਕਿਹਾ ਜਾਂਦਾ। ਬੜਾ ਪਾਦਰੀ ਉਹ ਸੀ ਜੋ ਕਿ ਪਰਮੇਸ਼ਵਰ ਦੇ ਸੰਦੂਕ ਕੋਲ ਜਾ ਸਕਦਾ ਸੀ, ਆਮ ਪਾਦਰੀ ਨਹੀਂ, ਬੜਾ ਪਾਦਰੀ। ਉਹਦਾ ਕੰਮ ਸੀ ਉਹ ਪਰਮੇਸ਼ਵਰ ਦੇ ਨੇਮ ਦੇ ਸੰਦੂਕ ਕੋਲ ਜਾਣਾ। ਜਿਹੜਾ ਪਾਦਰੀ ਸੀ ਉਹਦਾ ਕੰਮ ਸੀ ਆ ਚੜਾਵਾ ਜਾਂ ਕੁਰਬਾਨੀਆਂ ਜੋ ਲੋਕੀ ਲੈ ਕੇ ਆ ਰਹੇ ਆ ਉਹ ਪਰਮੇਸ਼ਵਰ ਨੂੰ ਚਾੜਨੀ ਆ। ਅਤੇ ਜਿਹੜੇ ਲੀਵਾਈ ਸੀ ਉਹਨਾਂ ਦਾ ਕੰਮ ਸੀ ਪਾਦਰੀਆਂ ਦੀ ਮਦਦ ਕਰਨੀ ਜਾਂ ਸੇਵਾਦਾਰ ਲਾ ਲਓ। ਹੁਣ ਜਿਹੜਾ ਬੜਾ ਪਾਦਰੀ ਆ ਉਹ ਕੌਣ ਹੁੰਦਾ ਸੀ? ਬੜਾ ਪਾਦਰੀ ਜਿਹੜਾ ਬਣਦਾ ਸੀ ਉਹ ਹੁੰਦਾ ਸੀ ਜਿਹਦਾ ਪਹਿਲਾ ਪੇ ਵੀ ਬੜਾ ਪਾਦਰੀ ਸੀ। ਬੜੇ ਪਾਦਰੀ ਦੀ ਖਾਨਦਾਨ ਦੇ ਵਿੱਚੋਂ ਉਹਦੇ ਲੜਕਿਆਂ ਵਿੱਚੋਂ ਚੁਣਿਆ ਜਾਂਦਾ ਸੀ, ਖਾਸ ਕਰਕੇ ਬੜਾ ਲੜਕਾ ਜਿਹੜਾ ਕਿ ਆਪਣੇ ਬਾਪ ਤੋਂ ਬਾਅਦ ਬੜੇ ਪਾਦਰੀ ਦੀ ਗੱਦੀ ਸੰਭੂਗਾ। ਸੋ ਇਸ ਵੇਲੇ ਅਸੀਂ ਦੇਖਦੇ ਕਿ ਐਰਨ ਵੀ ਬਿਰਧ ਆ, ਕਿਉਂਕਿ ਮੋਸਿਸ ਵੀ ਬਿਰਧ ਆ। ਉਹਦੇ ਲੜਕੇ ਨਦਾਬ ਨੇ ਬੜਾ ਪਾਦਰੀ ਬਣਨਾ ਸੀ ਐਰਨ ਤੋਂ ਬਾਅਦ। ਪਰ ਅਸੀਂ ਗਾਹਾਂ ਦੇਖਾਂਗੇ ਜਾਂ ਤੁਸੀਂ ਪੜੋਗੇ ਕਿ ਅਜੀਬ ਗੱਲ ਹੋਈ ਕਿ ਨਦਬ ਤੇ ਉਹਦਾ ਭਰਾ ਅਬੀਹੂ ਇੱਕ ਟਾਈਮ ਤੇ ਪਰਮੇਸ਼ਵਰ ਦੇ ਮੋਹਰੇ ਗਏ ਅਤੇ ਪਰਮੇਸ਼ਵਰ ਦੇ ਮੋਹਰੇ ਉਹ ਅਗਨੀ ਜਾਲੀ ਜਿਹੜੀ ਕਿ ਪਵਿੱਤਰ ਅਗਨੀ ਨਹੀਂ ਸੀ ਜਿਸ ਤਰ੍ਹਾਂ ਰੱਬ ਨੇ ਕਿਹਾ ਸੀ। ਸੋ ਰੱਬ ਵੱਲੋਂ ਸਰਾਫ ਜਾਂ ਅਗਨੀ ਆਈ, ਦੋਨਾਂ ਭਰਾਵਾਂ ਨੂੰ ਖਤਮ ਕਰਤਾ। ਸੋ ਐਰਨ ਦਾ ਮੁੰਡਾ ਅਬੀਹੂ, ਨਦਬ ਸੌਰੀ, ਬੜਾ ਪਾਦਰੀ ਨਹੀਂ ਬਣ ਸਕਿਆ। ਪਰ ਇੱਥੇ ਪਰਮੇਸ਼ਵਰ ਐਰਨ ਨੂੰ ਸੱਦਦਾ, ਪਾਦਰੀਆਂ ਨੂੰ ਸੱਦਦਾ ਅਤੇ ਸੱਤਰ ਬਜ਼ੁਰਗਾਂ ਨੂੰ ਉਹ ਸੱਦਦਾ ਕਿ ਉਹ ਦੂਰੋਂ ਉਹਦੀ ਪੂਜਾ ਕਰਨ।
ਪਰ ਮੋਜ਼ਿਸ ਇਕੱਲਾ ਯਹੋਵਾ ਕੋਲ ਨੇੜੇ ਆਵੇ ਅਤੇ ਇਹ ਨੇੜੇ ਨਾ ਆਉਣ, ਲੋਕ ਵੀ ਉਸ ਦੇ ਨਾਲ ਉਤਾਹਾਂ ਨਾ ਆਉਣ। ਰੱਬ ਸਿਰਫ ਇੱਕ ਨੂੰ ਸੱਦਦਾ, ਪਰਮੇਸ਼ਵਰ ਇੱਥੇ ਮੋਜ਼ਿਸ ਨੂੰ ਸੱਦਦਾ, ਮੋਜ਼ਿਸ ਸਿਰਫ ਤੂੰ ਇਸ ਪਹਾੜ ਤੇ ਆ, ਪਰ ਜਿਹੜੇ ਤੇਰੇ ਬਾਕੀ ਦੇ ਲੋਕ ਆ ਉਹ ਖੜੇ ਰਹਿਣ ਦੂਰ, ਉਹ ਕੋਸ਼ਿਸ਼ ਵੀ ਨਾ ਕਰਨ ਇਸ ਹਜ਼ੂਰੀ ਵਿੱਚ ਇਸ ਪਹਾੜ ਤੇ ਆਉਣ ਦੇ ਲਈ। ਇੱਥੇ ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ, ਕਿਉਂਕਿ ਮੋਜ਼ਿਸ ਨੇ ਭਵਿੱਖਬਾਣੀ ਦਿੱਤੀ, ਇੱਕ ਹੋਰ ਪੈਗੰਬਰ ਆਊਗਾ ਜਿਹੜਾ ਉਹਦੇ ਵਰਗਾ ਹੋਊਗਾ। ਇੱਥੇ ਅਸੀਂ ਦੇਖਦੇ ਮੋਜ਼ਿਸ ਦਾ ਕੀ ਕੰਮ ਆ, ਉਹਦਾ ਕੰਮ ਆ ਉਹ ਵਿਚੋਲਾ ਆ, ਉਹ ਵਿਚੋਲਾ ਬੰਦੇ ਅਤੇ ਰੱਬ ਦੇ ਵਿਚਾਲੇ। ਰੱਬ ਸਿਰਫ ਉਹਨੂੰ ਆਪਣੀ ਹਾਜ਼ਰੀ ਦੇ ਵਿੱਚ ਸੱਦਦਾ, ਬੜੇ ਪਾਦਰੀ ਨੂੰ ਵੀ ਨਹੀਂ, ਜਿਹੜੇ ਸੱਤਰ ਬਜ਼ੁਰਗ ਆ ਉਹਨਾਂ ਨੂੰ ਵੀ ਨਹੀਂ, ਸਿਰਫ ਮੋਜ਼ਿਸ ਆ ਜਿਹੜੀ ਉਹਦੀ ਹਾਜ਼ਰੀ ਦੇ ਅੰਦਰ ਉਹਦੇ ਕੋਲ ਜਾ ਸਕਦਾ ਸੀਗਾ। ਸੋ ਇੱਥੇ ਅਸੀਂ ਦੇਖਦੇ ਜੀਸਸ ਜੋ ਸਾਡਾ ਵਿਚੋਲਾ ਆ, ਮੋਜ਼ਿਸ ਕੱਲਾ ਉਹ ਹਾਜ਼ਰੀ ਦੇ ਵਿੱਚ ਪਹੁੰਚਿਆ ਜਿਹੜੀ ਹਾਜ਼ਰੀ ਪਰਮੇਸ਼ਵਰ ਦੀ ਇਸ ਦੁਨੀਆ ਦੇ ਵਿੱਚ ਆਈ ਸੀ ਜਾਂ ਸਾਈਨਾਈ ਪਹਾੜ ਤੇ ਆਈ ਸੀ, ਪਰ ਜੀਸਸ ਉੱਥੇ ਪਹੁੰਚਿਆ ਜਿੱਥੇ ਖੁਦ ਪ੍ਰਭੂਆਂ ਦਾ ਪ੍ਰਭੂ ਰਹਿੰਦਾ। ਜਿਹੜਾ ਜੀਸਸ ਸਾਡਾ ਵਿਚੋਲਾ ਉਹ ਪਹਾੜ ਤੋਂ ਵੀ ਦੂਰ ਪਹੁੰਚਿਆ। ਮੋਜ਼ਿਸ ਕੱਲਾ ਪਹਾੜ ਤੇ ਉਹ ਰੱਬ ਦੀ ਹਾਜ਼ਰੀ ਵਿੱਚ ਗਿਆ, ਪਰ ਜੀਸਸ ਸਵਰਗ ਦੇ ਵਿੱਚ ਰੱਬ ਦੀ ਹਾਜ਼ਰੀ ਵਿੱਚ ਗਿਆ ਜਿੱਥੇ ਪਰਮੇਸ਼ਵਰ ਖੁਦ ਆ। ਸੋ ਜਿਹੜਾ ਜੀਸਸ ਆ ਉਹ ਮੋਜ਼ਿਸ ਤੋਂ ਵੀ ਦੂਰ ਪਰਮੇਸ਼ਵਰ ਕੋਲ ਪਹੁੰਚਿਆ, ਕਿਉਂਕਿ ਮੋਜ਼ਿਸ ਪਹਾੜ ਤੱਕ ਪਹੁੰਚਦਾ ਪਰ ਜੀਸਸ ਸਵਰਗਾਂ ਤੱਕ ਪਹੁੰਚਦਾ। ਤਾਂ ਬਾਈਬਲ ਕੀ ਕਹਿੰਦੀ ਜੀਸਸ ਬਾਰੇ? ਕਿ ਉਹ ਪਰਮੇਸ਼ਵਰ ਦੇ ਸੱਜੇ ਹੱਥ ਤੇ, ਉਹਦਾ ਮਤਲਬ ਉਹ ਸਿੰਘਾਸਨ ਤੇ ਬੈਠਾ ਜਿੱਥੇ ਜੀਸਸ ਦਾ ਪਿਤਾ ਯਹੋਵਾ ਆ, ਆਪਣੇ ਬਾਪ ਦੇ ਨਾਲ ਉਹ ਬੈਠਾ। ਪਰ ਮੋਜ਼ਿਸ ਨੂੰ ਇਹ ਤਰੱਕੀ ਨਹੀਂ ਸੀ ਦਿੱਤੀ ਗਈ, ਉਹ ਸਿਰਫ ਹਾਜ਼ਰੀ 'ਚ ਬੁਲਾਇਆ ਗਿਆ ਸੀ, ਪਰ ਉਹ ਰੱਬ ਦੇ ਨਾਲ ਜਾ ਕੇ ਖੁਦ ਬੈਠਾ ਜੀਸਸ। ਫਿਰ ਅਸੀਂ ਪੜ੍ਹਦੇ ਹਾਂ ਤੀਸਰੀ ਆਇਤ, ਸੋ ਮੋਜ਼ਿਸ ਆਇਆ, ਯਹੋਵਾ ਦੀਆਂ ਸਾਰੀਆਂ ਗੱਲਾਂ ਸਾਰੇ ਹੁਕਮ ਲੋਕਾਂ ਨੂੰ ਦੱਸੇ। ਸਾਰੇ ਲੋਕਾਂ ਨੇ ਇੱਕ ਆਵਾਜ਼ ਨਾਲ ਬੋਲ ਕੇ ਉੱਤਰ ਦਿੱਤਾ, ਸਾਰੀਆਂ ਗੱਲਾਂ ਜਿਹੜੀਆਂ ਯਹੋਵਾ ਬੋਲਿਆ ਸੀ ਕਰਾਂਗੇ। ਮੋਜ਼ਿਸ ਨੇ ਯਹੋਵਾ ਦੀਆਂ ਸਾਰੀਆਂ ਗੱਲਾਂ ਲਿਖੀਆਂ। ਸਵੇਰ ਨੂੰ ਉੱਠ ਕੇ ਪਹਾੜ ਇੱਕ ਇੱਕ ਜਗਵੇਦੀ ਬਾਰਾਂ ਥੰਬਾਂ ਨਾਲ ਬਣਾਈ। ਜਗਵੇਦੀ ਤੇ ਬਾਰਾਂ ਥੰਬ ਨਹੀਂ, ਬਾਰ ਬਾਰਾਂ ਪੱਥਰ ਉਹਨ ਲਏ, ਬਾਰਾਂ ਪੱਥਰਾਂ ਦੀ ਉਹ ਜਗਵੇਦੀ ਬਣਾਉਂਦਾ ਪਰਮੇਸ਼ਵਰ ਨੂੰ ਕੁਰਬਾਨੀ ਦੇਣ ਦੇ ਲਈ। ਬਾਰਾਂ ਪੱਥਰ ਉਹ ਚਾਂ ਤਾਂ ਗਿਣਦਾ, ਬਾਰਾਂ ਪੱਥਰ ਨਿਸ਼ਾਨੀਆਂ ਸੀ ਬਾਰਾਂ ਗੋਤਾਂ ਦੀਆਂ, ਜਿਹੜਾ ਇਜ਼ਰਾਈਲ ਦੀਆਂ ਬਾਰਾਂ ਗੋਤਾਂ ਆ। ਚੜਾਵੇ ਤੋਂ ਪਹਿਲਾਂ ਜ਼ਰੂਰੀ ਆ ਕਿ ਉੱਥੇ ਜਗਵੇਦੀ ਹੋਵੇ, ਕਿਉਂਕਿ ਜੇ ਜਗਵੇਦੀ ਨਹੀਂ ਆ ਤਾਂ ਚੜਾਵਾ ਕਿੱਥੇ ਚੜੂਗਾ।
ਸੋ ਇੱਥੇ ਜਦੋਂ ਅਸੀਂ ਦੇਖਦੇ ਕਿ ਉਹ ਪਹਿਲਾ ਜਗਵੇਦੀ ਨੂੰ ਬਣਾਉਂਦਾ, ਉਸੇ ਤਰ੍ਹਾਂ ਅਸੀਂ ਜਗਵੇਦੀ ਦੀ ਜਗ੍ਹਾ ਦੇ ਵਿੱਚ ਦੇਖਦੇ ਜੀਸਸ ਨੂੰ। ਉਸ ਤਰ੍ਹਾਂ ਪਰਮੇਸ਼ਵਰ ਨੇ ਵੀ ਜੀਸਸ ਆਪਣੇ ਪੁੱਤ ਲਈ ਜਗਵੇਦੀ ਤਿਆਰ ਕੀਤੀ ਅਤੇ ਜੀਸਸ ਦੀ ਜਗਵੇਦੀ ਬਾਰਾਂ ਪੱਥਰਾਂ ਦੇ ਨਾਲ ਨਹੀਂ ਸੀ, ਉਹਦੀ ਜਗਵੇਦੀ ਉਹ ਸਲੀਬ ਤੇ ਸੀ ਜਿੱਥੇ ਉਹ ਭੇਟਾ ਚਾੜੂਗਾ। ਜੌਨ ਕੀ ਕਹਿੰਦਾ ਜਦੋਂ ਬਪਤਿਸਮਾ ਲੈਣ ਆਉਂਦਾ, ਉਹ ਬੋਲਦਾ, ਦੇਖੋ ਪਰਮੇਸ਼ਵਰ ਦਾ ਮੇਮਣਾ ਜੋ ਜਗਤ ਦੇ ਪਾਪਾਂ ਦੇ ਲਈ ਮਾਰਿਆ ਜਾਊਗਾ। ਸੋ ਪਰਮੇਸ਼ਵਰ ਉਹਦੇ ਲਈ ਕ੍ਰਾਸ ਤਿਆਰ ਕਰਦਾ, ਸਲੀਬ ਤਿਆਰ ਕਰਦਾ, ਉਹ ਜਗਵੇਦੀ ਜਿੱਥੇ ਜੀਸਸ ਦਾ ਚੜਾਵਾ ਚੜੂ ਜਾਂ ਜਿੱਥੇ ਜੀਸਸ ਦੀ ਮੌਤ ਹੋਊਗੀ। ਸੋ ਇੱਥੇ ਪਹਿਲਾਂ ਮੋਸਿਸ ਕੀ ਕਰਦਾ? ਉਹ ਬਾਰਾਂ ਪੱਥਰ ਲੈ ਕੇ ਉਹ ਜਗਵੇਦੀ ਬਣਾਉਂਦਾ, ਇਸਰਾਏਲ ਦੇ ਬਾਰਾਂ ਗੋਤ ਅਨੁਸਾਰ ਬਣਾਏ। ਉਸਨੇ ਇਜ਼ਰਾਈਲ ਦੇ ਜਵਾਨਾਂ ਨੂੰ ਘੱਲਿਆ, ਉਹਨਾਂ ਦੇ ਉਹਨਾਂ ਨੇ ਯਹੋਵਾ ਲਈ ਹੋਮ ਬਲੀਆਂ, ਸੁੱਖ ਸਾਂਦ ਦੀਆਂ ਬਲੀਆਂ ਬਲਦਾਂ ਤੋਂ ਚੜਾਈਆਂ। ਸੋ ਕੁਰਬਾਨੀਆਂ ਲਿਆਏ, ਜਗਵੇਦੀ ਤਾਂ ਆ ਗਈ। ਦੋ ਤਰ੍ਹਾਂ ਦੀਆਂ ਕੁਰਬਾਨੀਆਂ, ਇੱਕ ਨੂੰ ਕਹਿੰਦੇ ਹੋਮ ਬਲੀ। ਹੋਮ ਬਲੀ ਉਹਨੂੰ ਕਿਹਾ ਜਾਂਦਾ ਜਦੋਂ ਕੁਰਬਾਨੀ ਜਾਲੀ ਜਾਂਦੀ ਆ, ਕੁਰਬਾਨੀ ਜਦੋਂ ਅੱਗ ਦੇ ਵਿੱਚ ਜਾਲੀ ਜਾਂਦੀ, ਚਾਹੇ ਉਹਦੀ ਚਰਬੀ ਜਾਲੀ ਜਾਵੇ, ਆਂਦਰਾਂ ਜਾਂ ਕੁਝ ਵੀ ਜਾਲਿਆ ਜਾਵੇ, ਉਹਨੂੰ ਕਹਿੰਦੇ ਹੋਮ ਦੀ ਬਲੀ ਜਾਂ ਅਗਨੀ ਭੇਟਾ। ਤਾਂ ਦੂਸਰੀ ਜਿਹੜੀ ਮਤਲਬ ਕੁਰਬਾਨੀ ਸੀ, ਉਹ ਅੰਗਰੇਜ਼ੀ ਮੁਤਾਬਿਕ, ਤੇ ਸੁੱਖ ਸਾਂਦ ਲਿਖਿਆ ਪੰਜਾਬੀ, ਅੰਗਰੇਜ਼ੀ ਮੁਤਾਬਿਕ ਉਹ ਸ਼ਾਂਤੀ ਦੀ ਕੁਰਬਾਨੀ ਸੀ। ਉਹ ਆਦਮੀ ਉੱਤੇ ਸੀ ਉਹ ਕਦੋਂ ਰੱਬ ਨੂੰ ਸ਼ਾਂਤੀ ਦੀ ਕੁਰਬਾਨੀ ਦੇਣਾ ਚਾਹੁੰਦਾ ਆ। ਅਸੀਂ ਹੁਣ ਦੇਖਦੇ ਹਾਂ ਕਿ ਜੋ ਬਾਰਾਂ ਪੱਥਰਾਂ ਦੇ ਨਾਲ ਜਗਵੇਦੀ ਬਣਾਈ, ਉਹ ਨਿਸ਼ਾਨੀ ਕ੍ਰਾਸ ਸੀ। ਪਰ ਇੱਥੇ ਹੁਣ ਦੋ ਤਰ੍ਹਾਂ ਦੀਆਂ ਕੁਰਬਾਨੀਆਂ ਅਤੇ ਅਸੀਂ ਦੇਖਦੇ ਇਹੀ ਦੋ ਤਰ੍ਹਾਂ ਦੀਆਂ ਕੁਰਬਾਨੀਆਂ ਜੀਸਸ ਦੇ ਵਿੱਚ ਆ। ਪਹਿਲੀ ਕਿਹੜੀ ਕੁਰਬਾਨੀ? ਹੋਮ ਬਲੀ, ਉਹ ਬਲੀ ਜਿਹੜੀ ਜਾਲੀ ਜਾਂਦੀ ਆ, ਉਹ ਕੁਰਬਾਨੀ ਜਿਹੜੀ ਅੱਗ ਦੇ ਵਿੱਚ ਜਾਲੀ ਜਾਂਦੀ ਆ। ਜਲਨ ਦਾ ਮਤਲਬ ਕੀ ਆ? ਦੁੱਖ, ਤਕਲੀਫਾਂ, ਕਸ਼ਟ। ਇੱਥੇ ਅਸੀਂ ਕ੍ਰਾਸ ਤੇ ਦੇਖਦੇ ਪਹਿਲਾਂ ਜੀਸਸ ਸਰੀਰ ਦੀ ਹੋਮ ਬਲੀ ਦਿੰਦਾ ਕਿ ਉਹ ਕਸ਼ਟ ਸਹਿੰਦਾ, ਉਹ ਦੁੱਖ ਸਹਿੰਦਾ, ਉਹ ਪਰਮੇਸ਼ਵਰ ਦੀ ਅਗਨੀ, ਉਹਦਾ ਕ੍ਰੋਧ ਆਪਣੇ ਉੱਤੇ ਸਹਿੰਦਾ। ਫਿਰ ਅਸੀਂ ਬਾਅਦ ਦੇ ਵਿੱਚ ਜੀਸਸ ਵਿੱਚ ਕੀ ਦੇਖਦੇ ਆ? ਸ਼ਾਂਤੀ ਦੀ ਬਲੀ। ਉਹਦਾ ਮਤਲਬ ਉਹ ਕੁਰਬਾਨੀ ਜਿਨ ਅੱਗ ਸਹੀ। ਕਿਹੜੀ ਅੱਗ? ਰੱਬ ਦੇ ਗੁੱਸੇ ਦੀ ਅੱਗ। ਬਾਈਬਲ ਕੀ ਕਹਿੰਦੀ ਕਿ ਸਾਡਾ ਸਰਾਫ ਉਹਦੇ ਤੇ ਆਇਆ, ਕਿ ਜਿਹੜਾ ਸਾਡੇ ਉੱਤੇ ਰੱਬ ਦਾ ਨਿਆਂ ਆਉਣਾ ਸੀ ਉਹ ਜੀਸਸ ਉੱਤੇ ਆਇਆ। ਤਾਂ ਜੀਸਸ ਉਸ ਕ੍ਰਾਸ ਦੀ ਜਗਵੇਦੀ ਉੱਤੇ ਅੱਗ ਸਹਿੰਦਾ, ਪਰਮੇਸ਼ਵਰ ਦੇ ਕ੍ਰੋਧ ਦੀ ਅੱਗ। ਬਾਈਬਲ ਕੀ ਕਹਿੰਦੀ? ਪਰਮੇਸ਼ਵਰ ਭਸਮ ਕਰਨ ਵਾਲੀ ਅਗਨੀ ਆ, ਪਰ ਉਹ ਅਗਨੀ ਜੀਸਸ ਨੂੰ ਭਸਮ ਨਹੀਂ ਕਰ ਸਕੀ। ਉਹੀ ਅਗਨੀ ਇਲਾਈਜਾ ਦੇ ਟਾਈਮ ਤੇ ਆਈ ਜਦੋਂ ਉਸਨੇ ਕਿਹਾ ਕਿ ਯਹੋਵਾ, ਜੇ ਤੂੰ ਸੱਚਾ ਰੱਬ ਆ, ਇਹ ਕੁਰਬਾਨੀਆਂ ਨੂੰ ਜਾਣੀ ਕਿ ਜਾਲ, ਤਾਂ ਕਿ ਲੋਕੀ ਜਾਣਨ। ਤਾਂ ਬਾਈਬਲ ਕੀ ਕਹਿੰਦੀ ਆ ਕਿ ਰੱਬ ਦੀ ਅਗਨੀ ਸਵਰਗ ਤੋਂ ਆਈ, ਉਸਨੇ ਕੁਰਬਾਨੀ ਵੀ ਸਾੜਤੀ ਤੇ ਜਾ ਕੇ ਭਸਮ ਕਰਤੀ। ਉਸਨੇ ਜਿਹੜੇ ਪੱਥਰ ਸੀਗੇ ਉਹ ਵੀ ਭਸਮ ਕਰਤੇ, ਜਿਹੜਾ ਪਾਣੀ ਆਲੇ ਦੁਆਲੇ ਸੀ ਉਹ ਵੀ ਭਸਮ ਕੀਤਾ। ਪਰ ਜਦੋਂ ਰੱਬ ਦੀ ਅੱਗ ਜੀਸਸ ਤੇ ਆਉਂਦੀ, ਉਹ ਭਸਮ ਨਹੀਂ ਹੁੰਦਾ। ਕਾਹਦੇ ਲਈ? ਕਿਉਂਕਿ ਖੁਦ ਜੀਸਸ ਨੇ ਪਾਪ ਨਹੀਂ ਸੀ ਕੀਤਾ, ਉਹਨੇ ਸਿਰਫ ਸਾਡੇ ਪਾਪ ਉਠਾਏ। ਸੋ ਕ੍ਰਾਸ ਤੇ ਅਸੀਂ ਦੇਖਦੇ ਆ ਹੋਮ ਬਲੀ, ਬਰਨਟ ਸੈਕਰੀਫਾਈਸ। ਅਸੀਂ ਦੇਖਦੇ ਰੱਬ ਦੀ ਕ੍ਰੋਧ ਆਪਣੇ ਸਿਰ ਤੇ ਸਹਿੰਦਾ, ਪਰਮੇਸ਼ਵਰ ਦਾ ਗੁੱਸਾ ਜਿਹੜਾ ਸਾਡੇ ਤੇ ਆਉਣਾ ਸੀ ਉਹ ਜੀਸਸ ਦੇ ਉੱਤੇ ਆ ਰਿਹਾ। ਅਤੇ ਜਦੋਂ ਗੁੱਸਾ ਠੰਡਾ ਹੋ ਗਿਆ, ਕਿਉਂਕਿ ਲਹੂ ਨਿਚੜ ਗਿਆ ਉਹਦੇ ਹੱਥਾਂ ਪੈਰਾਂ ਤੋਂ, ਬਾਅਦ ਦੇ ਵਿੱਚ ਕੀ ਆਉਂਦੀ ਆ ਫਿਰ? ਸੁੱਖ ਸਾਂਦ ਦੀ ਬਲੀ, ਸ਼ਾਂਤੀ ਦੀ ਬਲੀ, ਕਿ ਹੁਣ ਅਸੀਂ ਉਹਦੇ ਲਹੂ ਦੁਆਰਾ ਰੱਬ ਨਾਲ ਹੁਣ ਸ਼ਾਂਤੀ ਪ੍ਰਾਪਤ ਕਰਦੇ ਹਾਂ। ਬਾਈਬਲ ਕੀ ਕਹਿੰਦੀ ਕਿ ਸਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਹੁਣ ਸ਼ਾਂਤੀ ਦੇ ਵਿੱਚ ਆ। ਪਹਿਲਾਂ ਅਸੀਂ ਦੁਸ਼ਮਣ ਸੀ, ਹੁਣ ਦੋਸਤ ਆ। ਬਾਈਬਲ ਕੀ ਕਹਿੰਦੀ ਕਿ ਜੀਸਸ ਨੇ ਆਦਮੀ ਤੇ ਰੱਬ ਦੇ ਵਿਚਾਲੇ ਸ਼ਾਂਤੀ ਲਿਆਂਦੀ। ਉਸਨੇ ਸ਼ਾਂਤੀ ਲਿਆਂਦੀ, ਜਿਸ ਤਰ੍ਹਾਂ ਜੀਸਸ ਨੇ ਆਪ ਕਿਹਾ, ਤੁਹਾਨੂੰ ਮੈਂ ਆਪਣੀ ਸ਼ਾਂਤੀ ਦਿੰਦਾ। ਉਹ ਸ਼ਾਂਤੀ ਕਿਹੜੀ? ਉਹ ਦਿਲ ਦੀ ਸ਼ਾਂਤੀ ਦੀ ਗੱਲ ਨਹੀਂ ਕਰਦਾ, ਕਿਉਂਕਿ ਉਸਨੇ ਕਿਹਾ ਦੁਨੀਆ ਦੇ ਵਿੱਚ ਦਿਲ ਦੀ ਸ਼ਾਂਤੀ ਨਹੀਂ ਮਿਲਣੀ, ਤੁਹਾਨੂੰ ਬਹੁਤ ਦੁੱਖ ਤਕਲੀਫਾਂ ਮਿਲਣੀਆਂ। ਉਹ ਸ਼ਾਂਤੀ ਦੀ ਗੱਲ ਕਰ ਰਿਹਾ ਕਿ ਹੁਣ ਤੁਹਾਡੇ ਅਤੇ ਕਰਤਾ ਪਰਮੇਸ਼ਵਰ ਵਿਚਾਲੇ ਸ਼ਾਂਤੀ ਆ। ਤੁਸੀਂ ਹੁਣ ਉਹਦੇ ਦੁਸ਼ਮਣ ਨਹੀਂ ਆ, ਤੁਸੀਂ ਉਹਦੇ ਪੁੱਤ ਧੀਆਂ ਆ। ਅਤੇ ਉਹ ਸ਼ਾਂਤੀ ਕਿੱਥੇ? ਉਸ ਕ੍ਰਾਸ ਦੇ ਲਹੂ ਦੁਆਰਾ। ਉਹ ਲਹੂ ਜਿਹੜਾ ਸਲੀਬ ਤੇ ਨਿਚੜਿਆ ਸੀਗਾ, ਉਹ ਸਾਡੇ ਤਾਂ ਰੱਬ ਦੇ ਵਿਚਾਲੇ ਸ਼ਾਂਤੀ ਲੈ ਕੇ ਆਉਂਦਾ। ਅਤੇ ਮੋਜ਼ਿਸ ਤਿੰਨ ਚੀਜ਼ਾਂ ਤਿਆਰ ਕਰਦਾ। ਉਹ ਤਿਆਰ ਕਰਦਾ ਜਗਵੇਦੀ, ਕ੍ਰਾਸ, ਉਹ ਤਿਆਰ ਕਰਦਾ ਹੋਮ ਬਲੀ, ਜੀਸਸ ਦੀ ਤਕਲੀਫ, ਫਿਰ ਸੁੱਖ ਸਾਂਦ ਦੀ ਸ਼ਾਂਤੀ ਦੀ ਭੇਟਾ, ਕਿ ਜੀਸਸ ਦੇ ਦੁੱਖਾਂ ਰਾਹੀਂ ਸਾਨੂੰ ਸ਼ਾਂਤੀ ਮਿਲੀ ਪਰਮੇਸ਼ਵਰ ਦੇ ਨਾਲ। ਆਮੀਨ। ਤਾਂ ਕੀ ਗਿਆ? ਸੁੱਖ ਸਾਂਦ ਦੀਆਂ ਬਲੀਆਂ। ਫੇਰ ਮੋਜ਼ਿਸ ਨੇ ਅੱਧਾ ਲਹੂ ਲੈ ਕੇ ਭਾਂਡਿਆਂ ਵਿੱਚ ਰੱਖਿਆ, ਬਾਕੀ ਅੱਧਾ ਲਹੂ ਜਗਵੇਦੀ ਤੇ ਛਿੜਕਿਆ ਅਤੇ ਉਸ ਨੇਮ ਦੀ ਪੋਥੀ ਲੈ ਕੇ ਲੋਕਾਂ ਦੇ ਕੰਨਾਂ ਵਿੱਚ ਪੜ੍ਹ ਕੇ ਸੁਣਾਈ। ਉਹਨਾਂ ਨੇ ਆਖਿਆ, ਸਭ ਕੁਝ ਜੋ ਯਹੋਵਾ ਬੋਲਿਆ ਸੀ ਮੰਨਾਂਗੇ। ਉਪਰੰਤ ਮੋਜ਼ਿਸ ਨੇ ਲਹੂ ਲੈ ਕੇ ਲੋਕਾਂ ਉੱਤੇ ਛਿੜਕਿਆ, ਆਖਿਆ, ਵੇਖ, ਇਹ ਲਹੂ ਉਸ ਨੇਮ ਦਾ ਆ ਜਿਹੜਾ ਯਹੋਵਾ ਨੇ ਸਾਰੀਆਂ ਗੱਲਾਂ ਵਿੱਚ ਤੁਹਾਡੇ ਨਾਲ ਬੰਨਿਆ ਆ। ਤੁਹਾਨੂੰ ਦੱਸ ਦਈਏ, ਬਾਈਬਲ ਦੱਸਦੀ ਕਿ ਪਰਮਾਤਮਾ ਸ਼ੁਰੂ ਤੋਂ ਜੀਸਸ ਬਾਰੇ ਹਰ ਇੱਕ ਗੱਲ ਦੇ ਵਿੱਚ ਗੱਲ ਕਰ ਰਿਹਾ। ਹੁਣ ਨੇਮ ਕੁਰਬਾਨੀ ਦੁਆਰਾ ਬੰਨਿਆ ਜਾਂਦਾ। ਜ਼ਰੂਰੀ ਆ ਕਿ ਜੇ ਨੇਮ ਬੰਨਣਾ, ਉਹਦੀ ਕੁਰਬਾਨੀ ਹੋਵੇ, ਉਹ ਮਰੇ, ਕਿਉਂਕਿ ਜਿੰਨਾ ਚਿਰ ਤੱਕ ਵਸੀਅਤ ਲਿਖਣ ਵਾਲਾ ਜੀਂਦਾ ਆ, ਉਹ ਵਸੀਅਤਨਾਮਾ ਤਾਕਤ ਨਹੀਂ ਫੜ ਸਕਦੀ।
ਸੋ ਇੱਥੇ ਅਸੀਂ ਦੇਖਦੇ ਹਾਂ ਕਿ ਜਦੋਂ ਆਦਮੀ ਨੇ ਪਰਮੇਸ਼ਵਰ ਦੇ ਖਿਲਾਫ ਪਾਪ ਕੀਤਾ ਤਾਂ ਆਦਮੀ ਰੱਬ ਦੀ ਦਇਆ ਤੇ ਸੰਗਤ ਤੋਂ ਦੂਰ ਚਲੇ ਗਿਆ ਅਤੇ ਨੇਮ ਦੁਆਰਾ ਅਸੀਂ ਰੱਬ ਨਾਲ ਸੰਗਤ ਨਹੀਂ ਕਰ ਸਕਦੇ। ਕੱਲਾ ਨੇਮ ਬੰਨਣ ਨਾਲ ਰੱਬ ਨਾਲ ਦੋਸਤੀ ਨਹੀਂ ਹੁੰਦੀ, ਸੰਗਤ ਨਹੀਂ ਹੁੰਦੀ। ਸੰਗਤ ਲਈ ਪਹਿਲਾਂ ਕੀ ਆ ਜ਼ਰੂਰੀ? ਕਿ ਤੁਸੀਂ ਉਹਦੇ ਦੋਸਤ ਬਣੋ, ਫੇਰ ਉਹਦੀ ਕੁਰਬਾਨੀ ਦੁਆਰਾ ਤੁਹਾਨੂੰ ਪਾਪਾਂ ਦੀ ਮਾਫੀ ਮਿਲ ਸਕੇ, ਫੇਰ ਤੁਸੀਂ ਉਹ ਨੇਮ ਦੇ ਵਿੱਚ ਆ। ਪਰ ਜੇ ਤੁਸੀਂ ਰੱਬ ਦੇ ਦੋਸਤ ਨਹੀਂ ਆ, ਤੁਸੀਂ ਉਹ ਨੇਮ ਦੇ ਹੱਕਦਾਰ ਨਹੀਂ ਆ। ਤਾਂ ਬਾਈਬਲ ਕੀ ਕਹਿੰਦੀ ਕਿ ਅਸੀਂ ਪਹਿਲਾਂ, ਸੰਤ ਸਾਨੂੰ ਕੀ ਸਮਝਾਉਂਦੇ, ਸੰਤ ਪੌਲ ਸਾਨੂੰ ਸਮਝਾਉਂਦੇ ਕਿ ਅਸੀਂ ਪਹਿਲਾਂ ਰੱਬ ਦੇ ਦੁਸ਼ਮਣ ਸੀ, ਕਿਉਂਕਿ ਅਸੀਂ ਉਹ ਕੰਮ ਕੀਤੇ ਜਿਹਨੂੰ ਰੱਬ ਨਫ਼ਰਤ ਕਰਦਾ। ਰੱਬ ਸਾਡਾ ਦੁਸ਼ਮਣ ਸੀ, ਅਸੀਂ ਰੱਬ ਦੇ ਦੁਸ਼ਮਣ ਸੀ। ਰੱਬ ਸਾਡਾ ਦੁਸ਼ਮਣ ਕਿੱਦਾਂ ਸੀਗਾ? ਕਿਉਂਕਿ ਰੱਬ ਪਾਪ ਵੱਲ ਨਹੀਂ ਦੇਖ ਸਕਦਾ। ਅਸੀਂ ਕਿੱਦਾਂ ਦੁਸ਼ਮਣ ਰੱਬ ਦੇ ਸੀ? ਅਸੀਂ ਉਹਦਾ ਕਹਿਣਾ ਨਹੀਂ ਸੀ ਮੰਨਦੇ। ਤਾਂ ਸਾਡੇ ਤਾਂ ਰੱਬ ਵਿਚਾਲੇ ਬਾਈਬਲ ਕੀ ਕਹਿੰਦੀ? ਕੰਧ ਖੜੀ ਸੀ। ਕਿਹੜੀ ਕੰਧ? ਜੁਦਾਈ ਦੀ। ਰੱਬ ਤੋਂ ਦੂਰ ਸੀਗੇ। ਸੋ ਜਾਣੀ ਕਿ ਰੱਬ ਜਿੰਨਾ ਮਰਜ਼ੀ ਨੇਮ ਬੰਨੇ, ਪਰ ਜਦ ਤੱਕ ਅਸੀਂ ਉਹਦੇ ਫਰੈਂਡ ਨਹੀਂ ਬਣਦੇ, ਦੋਸਤ ਨਹੀਂ ਬਣਦੇ, ਉਹ ਨੇਮ ਨੇ ਕੰਮ ਨਹੀਂ ਕਰਨਾ। ਸੋ ਪਹਿਲਾਂ ਜ਼ਰੂਰੀ ਹੈ ਕਿ ਦੋਸਤੀ ਗੰਢੀ ਜਾਵੇ। ਅਤੇ ਦੋਸਤੀ ਕਿੱਥੇ ਗੰਢੀ? ਜਦੋਂ ਉਸਨੇ ਸੁੱਖ ਸਾਂਦ ਦੀ ਕੁਰਬਾਨੀ ਅਤੇ ਜਦੋਂ ਉਸਨੇ ਹੋਮ ਬਲੀ ਦਿੱਤੀ, ਕਿ ਜਦੋਂ ਜੀਸਸ ਮਰਿਆ, ਉਹ ਜੀਂਦਾ ਹੋਇਆ, ਆਪਣਾ ਲਹੂ ਉਸਨੇ ਦਿੱਤਾ, ਪਾਪ ਮਿਟਾਏ ਗਏ। ਅਸੀਂ ਜਿਹੜੇ ਰੱਬ ਤੋਂ ਦੂਰ ਸੀ, ਰੱਬ ਦੇ ਲਾਗੇ ਲਿਆਂਦੇ ਗਏ। ਅਸੀਂ ਹੁਣ ਰੱਬ ਦੇ ਬੰਦੇ ਨਹੀਂ, ਬਲਕਿ ਰੱਬ ਦੇ ਪੁੱਤ ਧੀਆਂ ਆ ਅਤੇ ਉਸਨੇ ਸਾਨੂੰ ਆਪਣੇ ਕਰੀਬ ਲਿਆਂਦਾ ਅਤੇ ਉਸਨੇ ਸਾਨੂੰ ਮਾਫ ਕੀਤਾ। ਤਾਂ ਹੁਣ ਅਸੀਂ ਹਿੱਸੇਦਾਰ ਆ ਉਹਦੇ ਨੇਮ ਦੇ। ਪਹਿਲਾ ਨਸੂ ਇਹ ਜ਼ਰੂਰੀ ਆ ਕਿ ਹਿੱਸੇਦਾਰ ਬਣਨ ਦੇ ਲਈ ਅਸੀਂ ਪਹਿਲਾਂ ਉਹਦੇ ਦੋਸਤ ਬਣੀਏ। ਅਤੇ ਦੋਸਤ ਬਣਦੇ ਜਦੋਂ ਅਸੀਂ ਕਹਿੰਦੇ ਕਿ ਜੀਸਸ, ਮੈਂ ਤੈਨੂੰ ਮੰਨਦਾ ਕਿ ਮੇਰੇ ਪਾਪਾਂ ਨੂੰ ਮਾਫ ਕਰਕੇ, ਜੋ ਮੈਂ ਗਲਤੀਆਂ ਕੀਤੀਆਂ, ਤਾਂ ਉਹਦਾ ਲਹੂ ਸਾਨੂੰ ਸਾਫ਼ ਕਰਦਾ, ਸਾਡੇ ਪਿਛਲੇ ਸਾਰੇ ਪਾਪ ਉਹ ਧੋ ਦਿੰਦਾ ਆ। ਅਸੀਂ ਹੁਣ ਰੱਬ ਦੇ ਦੋਸਤ ਆ। ਅਤੇ ਦੋਸਤ ਕਿੱਦਾਂ ਬਣੇ? ਕਿਉਂਕਿ ਉਸਨੇ ਸਾਡਾ ਪਹਿਲਾ ਪਾਪ ਮਾਫ ਕੀਤਾ, ਕਿ ਉਹ ਕੰਧ ਹੁਣ ਟੁੱਟ ਗਈ ਆ, ਉਹ ਦੀਵਾਰ ਚਲੇ ਗਈ ਆ, ਅਸੀਂ ਰੱਬ ਦੇ ਲਾਗੇ ਪਹੁੰਚ ਚੁੱਕੇ ਆ। ਉਹ ਹੁਣ ਸਾਡਾ ਬਾਪ ਆ। ਤਾਂ ਬਾਈਬਲ ਕੀ ਕਹਿੰਦੀ? ਉਹਨੂੰ ਰੱਬ ਨਹੀਂ, ਉਹਨੂੰ ਕਹਿਣਾ ਸਾਡੇ ਪਿਤਾ। ਉਹ ਹੁਣ ਬਾਪ ਆ। ਪਹਿਲਾਂ ਉਹ ਬਾਪ ਨਸੂ, ਉਹ ਸਾਡਾ ਪਿਤਾ ਵੀ ਨਹੀਂ ਸੀ, ਕਿਉਂਕਿ ਅਸੀਂ ਸ਼ੈਤਾਨ ਦੇ ਪੁੱਤ ਧੀਆਂ ਸੀ। ਜੀਸਸ ਕਹਿੰਦਾ ਕਿ ਤੁਸੀਂ ਜਿਹਦਾ ਕਹਿਣਾ ਮੰਨਦੇ, ਉਹਦੇ ਤੁਸੀਂ ਗੁਲਾਮ ਆ। ਪਰ ਉਸਨੇ ਇਸ ਗੁਲਾਮੀ ਤੋਂ ਆਜ਼ਾਦ ਕੀਤਾ। ਬਾਈਬਲ ਕੀ ਕਹਿੰਦੀ? ਉਸਨੇ ਸਾਨੂੰ ਖਰੀਦ ਲਿਆ। ਕਿੱਦਾਂ ਖਰੀਦਿਆ? ਆਪਣੇ ਲਹੂ ਦੇ ਨਾਲ। ਕਿਹਦੇ ਨਾਲ? ਹੋਮ ਬਲੀ। ਹੋਮ ਬਲੀ ਦੇ ਨਾਲ ਉਹ ਸਾਨੂੰ ਮੁੱਲ ਖਰੀਦਦਾ ਆ, ਉਹ ਕੀਮਤ ਤਾਰਦਾ ਤਾਂ ਕਿ ਸਾਡੇ ਪਾਪ ਮਾਫ ਹੋ ਸਕਣ। ਅਸੀਂ ਛੇਵੀਂ ਆਇਤ ਚ ਦੇਖਦੇ ਅੱਧਾ ਅੱਧਾ ਲਹੂ, ਦੋ ਬਾਟਿਆਂ ਵਿੱਚ ਲਹੂ ਆ ਅਤੇ ਪਹਿਲਾ ਲਹੂ ਜਗਵੇਦੀ ਉੱਤੇ ਸਿੱਟਿਆ ਗਿਆ, ਇਹ ਨਿਸ਼ਾਨੀ ਕਿ ਪਰਮੇਸ਼ਵਰ ਨੇ ਉਹ ਕੁਰਬਾਨੀ ਕਬੂਲ ਕਰ ਲਈ।
ਅਤੇ ਇਹ ਕਿ ਪਰਮੇਸ਼ਵਰ ਨੇ ਮਾਫ ਕਰ ਦਿੱਤਾ। ਤਾਂ ਕਰਕੇ ਲਹੂ ਜਗਵੇਦੀ ਉੱਤੇ ਲਾਇਆ ਗਿਆ ਪਹਿਲਾਂ ਕਿ ਰੱਬ ਕੁਰਬਾਨੀ ਕਬੂਲ ਕਰਦਾ, ਅਤੇ ਜੇ ਉਹਨ ਕੁਰਬਾਨੀ ਕਬੂਲ ਕਰਤੀ ਫਿਰ ਉਹਨ ਮਾਫ ਵੀ ਕਰਦਾ। ਸਹੀ ਤੇ ਕ੍ਰਾਸ ਤੇ ਅਸੀਂ ਦੇਖਦੇ ਕਿ ਪਰਮੇਸ਼ਵਰ ਜੀਸਸ ਦੀ ਕੁਰਬਾਨੀ ਕਬੂਲ ਕਰਦਾ। ਕਾਹਦੇ ਲਈ? ਉਹਦੀ ਅੱਗ ਨੇ ਉਹਨੂੰ ਜਾਲਿਆ ਨਹੀਂ, ਰੱਬ ਦੇ ਕ੍ਰੋਧ ਨੇ ਵੀ ਉਹਨੂੰ ਭਸਮ ਨਹੀਂ ਕੀਤਾ, ਕਿਉਂਕਿ ਇਲਾਈਜਾ ਦੇ ਟਾਈਮ ਨਾਲ ਪੱਥਰ ਭਸਮ ਹੋ ਗਏ ਪਰ ਜੀਸਸ ਨਹੀਂ ਹੋਇਆ। ਤਾਂ ਅਸੀਂ ਕੀ ਦੇਖਦੇ ਹਾਂ ਕਿ ਲਹੂ ਜਗਵੇਦੀ ਤੇ ਲਾਇਆ ਗਿਆ, ਇਸ ਕਰਕੇ ਜ਼ਰੂਰ ਕਿ ਉਸ ਕ੍ਰਾਸ ਤੇ ਉਹਦਾ ਲਹੂ ਥੱਲੇ ਡਿਗੇ, ਕਿਉਂਕਿ ਜਗਵੇਦੀ ਉੱਤੇ ਲਹੂ ਦਾ ਲੱਗਣਾ ਜ਼ਰੂਰੀ ਆ। ਸਹੀ ਤੇ ਕ੍ਰਾਸ ਦੇ ਉੱਤੇ ਉਹ ਲਹੂ ਲੱਗਾ ਜਿਹੜੀ ਕਿ ਰੱਬ ਦੀ ਜਗਵੇਦੀ ਸੀਗੀ। ਆਮੀਨ। ਫਿਰ ਮੋਜ਼ਿਸ ਲਹੂ ਛਿੜਕਦਾ ਕਿਤਾਬਾਂ ਉੱਤੇ ਵੀ। ਕਿਹੜੀਆਂ ਕਿਤਾਬਾਂ? ਜਿਹੜੀਆਂ ਰੱਬ ਨੇ ਪਹਾੜ ਤੇ ਉਹਨੂੰ ਦਿੱਤੀਆਂ ਸੀ, ਜਿਹਦੇ ਵਿੱਚ ਰੱਬ ਦੇ ਹੁਕਮ ਲਿਖੇ ਗਏ ਸੀ, ਅਤੇ ਉਹ ਕਿਤਾਬਾਂ ਤੇ ਅਤੇ ਸਾਰੇ ਚੀਜ਼ਾਂ ਤੇ ਜੋ ਰੱਬ ਦੀ ਪੂਜਾ ਵਿੱਚ ਸੰਬੰਧ ਰੱਖਦੀਆਂ, ਉਹਨਾਂ ਉੱਤੇ ਲਹੂ ਛਿੜਕਿਆ ਗਿਆ। ਉਹ ਸੀ ਸਹੁੰ ਜਿਹੜੀ ਆਗਿਆਕਾਰੀ ਵਿੱਚ ਬੰਨੀ ਜਾਂਦੀ ਆ। ਕਾਹਦੇ ਲਈ? ਉਹ ਕੀ ਕਹਿੰਦੇ? ਅਸੀਂ ਕਰਾਂਗੇ ਜੋ ਯਹੋਵਾ ਕਹਿੰਦਾ। ਉਹ ਹੁਣ ਬੰਨੇ ਗਏ ਉਸ ਸਹੁੰ ਦੇ ਵਿੱਚ। ਕਾਹਦੇ ਲਈ? ਕੁਰਬਾਨੀ ਦਿੱਤੀ ਗਈ, ਖੂਨ ਡਿੱਗਿਆ, ਹੁਣ ਉਹ ਰੱਬ ਲਈ ਬੰਨੇ ਗਏ, ਕਿਉਂਕਿ ਉਹਨੇ ਸਹੁੰ ਖਾਧੀ ਜੋ ਪ੍ਰਭੂ ਕਹਿੰਦਾ ਅਸੀਂ ਕਰਾਂਗੇ। ਪਰ ਫਿਰ ਇੱਥੇ ਰੱਬ ਸਾਨੂੰ ਇੱਕ ਹੋਰ ਚੀਜ਼ ਦਿਖਾਲਦਾ। ਕੀ ਦਿਖਾਲਦਾ? ਕਿ ਦੋਨਾਂ ਬਾਟੀਆਂ ਦੇ ਵਿੱਚ ਲਹੂ ਆ, ਇੱਕ ਦੇ ਵਿੱਚ ਅੱਧਾ, ਦੂਏ ਬਾਟੇ ਜਾਂ ਪਿਆਲੇ ਵਿੱਚ ਅੱਧਾ ਲਹੂ। ਦੋ ਲਹੂ ਦੇ ਦੋ ਭਾਂਡੇ ਆ। ਇੱਥੇ ਰੱਬ ਕੀ ਕਰਦਾ? ਇੱਥੇ ਰੱਬ ਦਾ ਦਾ ਪੁਰਾਣਾ ਨੇਮ ਉਹ ਲਹੂ ਜਿਹੜਾ ਮੋਜ਼ਿਸ ਛਿੜਕਦਾ, ਅਤੇ ਦੂਸਰਾ ਦਾ ਇਹ ਲਹੂ ਨਵੇਂ ਨੇਮ ਦਾ ਜੋ ਜੀਸਸ ਛਿੜਕੂਗਾ। ਤਾਂ ਹੀ ਦੋ ਬਾਟਿਆਂ ਦੇ ਵਿੱਚ ਲਹੂ ਆ। ਇੱਕ ਪੁਰਾਣੇ ਨੇਮ ਮੋਜ਼ਿਸ ਛਿੜਕਦਾ ਆ, ਉਹਨੂੰ ਕੁਰਬਾਨੀ ਨਹੀਂ ਦੇਣੀ ਪਈ, ਪਰ ਜਿਹੜਾ ਨਵਾਂ ਪਾਦਰੀ ਆ ਸਾਡਾ, ਉਹ ਆਪਣਾ ਖੂਨ ਛਿੜਕਦਾ। ਸੋ ਅੱਧਾ ਬਾਟਾ ਪੁਰਾਣੇ ਨੇਮ ਦਾ, ਅੱਧਾ ਬਾਟਾ ਨਵੇਂ ਨੇਮ ਦਾ, ਕਿ ਪੁਰਾਣਾ ਨੇਮ ਬੰਨਿਆ ਗਿਆ ਲਹੂ ਦੁਆਰਾ, ਨਵਾਂ ਨੇਮ ਵੀ ਬੰਨਿਆ ਜਾਊ ਲਹੂ ਦੁਆਰਾ, ਜੀਸਸ ਦੇ ਲਹੂ ਦੁਆਰਾ। ਤਾਂ ਹੀ ਜੀਸਸ ਨੇ ਕਿਹਾ ਮੇਰਾ ਜਾਣਾ ਜ਼ਰੂਰੀ, ਜੇ ਮੈਂ ਨਾ ਜਾਵਾਂ ਉਹਨੂੰ ਮੈਂ ਭੇਜ ਨਹੀਂ ਸਕਦਾ ਜਿਹੜੀ ਪਵਿੱਤਰ ਆਤਮਾ ਹੈ। ਆਮੀਨ। ਉਪਰੰਤ ਅੱਠਵੀਂ ਆਇਤ, ਮੋਜ਼ਿਸ ਨੇ ਲਹੂ ਲੈ ਕੇ ਲੋਕਾਂ ਉੱਤੇ ਛਿੜਕਿਆ, ਆਖਿਆ ਵੇਖੋ ਇਹ ਲਹੂ ਉਸ ਨੇਮ ਦਾ ਆ ਜਿਹੜਾ ਯਹੋਵਾ ਨੇ ਇਹਨਾਂ ਸਾਰੀਆਂ ਗੱਲਾਂ ਵਿੱਚ ਤੁਹਾਡੇ ਨਾਲ ਬੰਨਿਆ ਆ। ਸੋ ਮੋਜ਼ਿਸ ਅਤੇ ਐਰਨ ਅਤੇ ਨਦਬ ਅਤੇ ਅਬੀਹੂ, ਇਹ ਹੈਗਾ ਐਰਨ ਦੇ ਦੋ ਹੀ ਲੜਕੇ,
ਅਤੇ ਇਜ਼ਰਾਈਲ ਦੇ ਸੱਤਰ ਬਜ਼ੁਰਗ ਉਤਾਹਾਂ ਨੂੰ ਗਏ। ਉਹਨਾਂ ਨੇ ਇਜ਼ਰਾਈਲ ਦੇ ਪਰਮੇਸ਼ਵਰ ਨੂੰ ਵੇਖਿਆ। ਉਹਦੇ ਪੈਰਾਂ ਹੇਠ ਨੀਲਮ ਦੇ ਪੱਥਰਾਂ ਦਾ ਫਰਸ਼ ਜਿਹਾ ਸੀ। ਉਹਦੀ ਚਮਕਾਹਟ ਚਮਕਾਹਟ ਆਵਾਜ਼ ਆਕਾਸ਼ ਹੀ ਵਰਗੀ ਸੀ। ਯਾਨੀ ਕਿ ਉਹਦੇ ਪੈਰ ਜੋ ਚੀਜ਼ ਤੇ ਆ ਚਮਕਦੇ, ਉਹਨਾਂ ਨੂੰ ਸਾਰੇ ਦਰਸ਼ਨ ਨਹੀਂ ਹੋਏ, ਕਿਉਂਕਿ ਬਾਈਬਲ ਦੱਸਦੀ ਰੱਬ ਨੂੰ ਕੋਈ ਦੇਖ ਕੇ ਜੀ ਨਹੀਂ ਸਕਦਾ। ਤਾਂ ਜੀਸਸ ਨੇ ਵੀ ਕਿਹਾ ਕਿ ਰੱਬ ਨੂੰ ਕਿਸੇ ਨੇ ਵੀ ਨਹੀਂ ਦੇਖਿਆ, ਕਿ ਸਿਰਫ ਉਹ ਜਿਹੜਾ ਰੱਬ ਤੋਂ ਆਇਆ। ਇੱਥੇ ਉਹਨੇ ਇਕੱਲੇ ਪੈਰ ਦੇਖੇ ਪਰਮੇਸ਼ਵਰ ਦੇ ਜੋ ਫਰਸ਼ ਤੇ ਸੀ, ਸੋ ਜੋ ਉਸ ਨੀਲਮ ਦੇ ਪੱਥਰ ਉੱਤੇ ਸੀ। ਉਸਨੇ ਆਪਣਾ ਹੱਥ ਇਜ਼ਰਾਈਲ ਦੇ ਭਲੇ ਪੁਰਸ਼ਾਂ ਉੱਤੇ ਨਾ ਪਾਇਆ। ਸੋ ਉਹਨਾਂ ਨੇ ਪਰਮੇਸ਼ਵਰ ਦਾ ਦਰਸ਼ਨ ਕੀਤਾ। ਰੱਬ ਨੇ ਉਹਨਾਂ ਨੂੰ ਨਾਸ਼ ਨਹੀਂ ਕੀਤਾ, ਪਰ ਉਹਨੇ ਜਾਣੀ ਕਿ ਉਹਦੇ ਪੈਰਾਂ ਦਾ ਦਰਸ਼ਨ ਕੀਤਾ। ਅਤੇ ਉਹਨਾਂ ਨੇ ਖਾਧਾ, ਉਹਨਾਂ ਨੇ ਖਾਧਾ ਅਤੇ ਫਿਰ ਉਸ ਉਹਨਾਂ ਨੇ ਖਾਧਾ। ਬਾਰ੍ਹਵੀਂ ਫਿਰ ਤੋਂ ਪੜ੍ਹਦੇ ਹਾਂ। ਦਰਸ਼ਨ ਕੀਤਾ, ਉਹਨਾਂ ਨੇ ਖਾਧਾ। ਫਿਰ ਯਹੋਵਾ ਨੇ ਮੋਸਿਸ ਨੂੰ ਆਖਿਆ, ਮੇਰੇ ਕੋਲ ਪਹਾੜ ਉੱਤੇ ਆ। ਅਸੀਂ ਕੀ ਦੇਖਦੇ ਹਾਂ ਕਿ ਉਹਨਾਂ ਬਜ਼ੁਰਗਾਂ ਨੇ, ਸੱਤਰ ਲੋਕਾਂ ਨੇ, ਐਰਨ ਤਾਂ ਉਹਦੇ ਦੋ ਮੁੰਡੇ ਨਦਬ, ਅਬੀਹੂ, ਮੋਜ਼ਿਸ, ਉਹਨੇ ਉੱਥੇ ਬੈਠ ਕੇ ਖਾਧਾ ਅਤੇ ਪੀਤਾ। ਉਹ ਕੀ ਆ? ਇਹ ਸੀ ਨੇਮ ਦਾ ਖਾਣਾ। ਨੇਮ ਬੰਨਿਆ ਗਿਆ, ਇਹ ਸੀ ਨੇਮ ਦਾ ਖਾਣਾ ਜੋ ਖਾ ਰਿਹਾ। ਅਤੇ ਨਵੇਂ ਨੇਮ ਦੇ ਵਿੱਚ ਵੀ ਜੀਸਸ ਸਾਨੂੰ ਨੇਮ ਦਾ ਖਾਣਾ ਕਹਿੰਦੇ ਆ। ਉਹ ਕਿਹੜਾ? ਰੱਬ ਦਾ ਮੇਜ਼, ਜਾਂ ਜਿਹਨੂੰ ਕਮਿਊਨੀਅਨ ਕਿਹਾ ਜਾਂਦਾ। ਉਹ ਕੀ ਆ ਕਮਿਊਨੀਅਨ? ਉਸ ਨੇਮ ਜਿਹੜਾ ਬੰਨਿਆ ਉਹਦਾ ਖਾਣਾ। ਤੇ ਜੀਸਸ ਨੇ ਮਰਨ ਤੋਂ ਪਹਿਲਾਂ ਸਲੀਬ ਤੇ ਕੀ ਆ, ਉਸਨੇ ਵਾਈਨ ਜਾਂ ਸ਼ਰਾਬ ਪਿਆਲੇ ਵਿੱਚ ਪਾਈ, ਸੇਵਕਾਂ ਨੂੰ ਕਿਹਾ ਕਿ ਨਿਸ਼ਾਨੀ ਆ ਮੇਰੇ ਲਹੂ ਦੀ ਜੋ ਤੁਹਾਡੇ ਲਈ ਬਹਾਇਆ ਜਾਊ। ਅਤੇ ਫਿਰ ਉਸਨੇ ਰੋਟੀ ਲਈ, ਰੋਟੀ ਨੂੰ ਤੋੜਿਆ, ਕਿਹਾ ਇਹ ਸਰੀਰ ਜਿਹੜਾ ਤੁਹਾਡੇ ਪਾਪਾਂ ਲਈ ਟੁੱਟੂਗਾ, ਇਹ ਹੈ ਰੱਬ ਦਾ ਮੇਜ਼। ਹੁਣ ਇੱਥੇ ਮੋਜ਼ਿਸ, ਉਹਦੇ ਨਾਲ ਸਾਰੇ ਬਜ਼ੁਰਗ ਖਾਣਾ ਖਾ ਰਹੇ। ਕਾਹਦਾ? ਉਸ ਨੇਮ ਦਾ ਜੋ ਰੱਬ ਉਹਨਾਂ ਨਾਲ ਬੰਨ੍ਹਦਾ ਆ। ਤਾਂ ਨਵੇਂ ਨੇਮ ਦੇ ਵਿੱਚ ਜੀਸਸ ਸਾਨੂੰ ਕਮਿਊਨੀਅਨ ਦਿੰਦਾ, ਰੱਬ ਦਾ ਰੱਬ ਦਾ ਮੇਜ਼। ਉਹ ਕਾਹਦਾ ਮੇਜ਼ ਆ? ਨਿਸ਼ਾਨੀ ਉਹ ਕੁਰਬਾਨੀ ਦੀ ਜੋ ਸਲੀਬ ਤੇ ਚੜੂ। ਇਹ ਖਾਣਾ ਕਾਹਦਾ ਆ? ਉਹਦੇ ਨੇਮ ਦਾ, ਜਿਹੜਾ ਨਵਾਂ ਨੇਮ ਉਹ ਸਾਡੇ ਨਾਲ ਬੰਨ੍ਹਦਾ ਆ। ਇਸ ਕਰਕੇ ਉੱਥੇ ਖਾਣਾ ਖਾ ਰਹੇ ਆ, ਜਿਹਨੂੰ ਅਸੀਂ ਪਰਮੇਸ਼ਵਰ ਦਾ ਮੇਜ਼ ਕਹਿੰਦੇ ਆ। ਸੋ ਫਿਰ ਫਿਰ ਯਹੋਵਾ ਨੇ ਮੋਜ਼ਿਸ ਨੂੰ ਆਖਿਆ, ਮੇਰੇ ਕੋਲ ਪਹਾੜ ਉੱਤੇ ਆ, ਉੱਥੇ ਉਡੀਕ ਕਰ ਤਾਂ ਜੋ ਮੈਂ ਤੈਨੂੰ ਪੱਥਰ ਦੀਆਂ ਪੱਟੀਆਂ ਬਵਿਸਤਾ ਦੇ ਹੁਕਮ ਜਿਹੜੇ ਮੈਂ ਉਹਨਾਂ ਦੀ ਸਿੱਖਿਆ ਲਈ ਲਿਖੇ ਹਨ ਦੇਵਾਂ। ਸੋ ਮੋਸਿਸ ਤੇ ਉਹਦਾ ਸੇਵਕ ਯਸ਼ੂਆ ਉੱਠੇ ਅਤੇ ਮੋਸਿਸ ਪਰਮੇਸ਼ਵਰ ਦੇ ਪਹਾੜ ਉੱਤੇ ਗਿਆ, ਜਿਹੜਾ ਕਿ ਸਾਈਨਾਈ ਆ। ਅਤੇ ਉਸਨੇ ਬਜ਼ੁਰਗਾਂ ਨੂੰ ਆਖਿਆ, ਤੁਸੀਂ ਸਾਡੇ ਲਈ ਇੱਥੇ ਠਹਿਰੋ ਜਦ ਤੱਕ ਅਸੀਂ ਤੁਹਾਡੇ ਕੋਲ ਨਾ ਮੁੜ ਜਾਈਏ। ਵੇਖੋ, ਐਰਨ ਤੇ ਹਰ ਤੁਹਾਡੇ ਨਾਲ ਹਨ, ਜੇ ਕਿਸੇ ਦੀ ਕੋਈ ਗੱਲ ਹੋਵੇ ਉਹਨਾਂ ਦੇ ਕੋਲ ਜਾਵੇ। ਕਹਿੰਦੇ ਤੁਸੀਂ ਨਾ ਆਇਓ, ਇਹ ਦੋ ਬਜ਼ੁਰਗ ਥੱਲੇ ਆ, ਕਿ ਜੇ ਇਜ਼ਰਾਈਲੀਆਂ ਵਿੱਚ ਕੋਈ ਗੜਬੜ ਜਾਂ ਕੋਈ ਰੱਪਾ ਰੌਲਾ ਹੋਵੇ ਉਹ ਐਰਨ ਕੋਲ ਜਾ ਸਕਦੇ, ਹੋਰ ਜਿਹੜਾ ਕਿ ਮੋਸਿਸ ਦੇ ਨਾਲ ਵਫਾਦਾਰ ਸੇਵਕ ਸੀ ਉਹਦੇ ਕੋਲ ਜਾ ਸਕਦੇ ਸਲਾਹ ਲੈਣ ਲਈ, ਜਦ ਤੱਕ ਮੈਂ ਪਹਾੜ ਚੜ੍ਹਾਂ, ਕਿਉਂਕਿ ਰੱਬ ਨੇ ਮੈਨੂੰ ਹੁਕਮ ਲਿਖ ਕੇ ਦੇਣੇ ਆ।
ਯਹੋਵਾ ਦਾ ਪ੍ਰਤਾਪ, ਨਹੀਂ ਅਸੀਂ ਗਾਂਹ ਪੜ੍ਹਦੇ ਹਾਂ। ਸੋ ਮੋਜ਼ੀਸ ਪਹਾੜ ਉੱਤੇ ਚੜਿਆ ਅਤੇ ਬੱਦਲ ਪਹਾੜ ਉੱਤੇ ਛਾ ਗਿਆ। ਯਹੋਵਾ ਦਾ ਪ੍ਰਤਾਪ ਸੈਨਾਈ ਪਹਾੜ ਉੱਤੇ ਠਹਿਰਿਆ ਅਤੇ ਬੱਦਲ ਉੱਤੇ ਛੇ ਦਿਨ ਛਾਇਆ ਰਿਹਾ। ਸੱਤਵੇਂ ਦਿਨ ਉਸਨੇ ਬੱਦਲ ਦੇ ਵਿੱਚੋਂ ਮੋਜ਼ੀਸ ਨੂੰ ਸੱਦਿਆ। ਮੋਜ਼ੀਸ ਪਹਾੜ ਤੇ ਸੱਦਿਆ ਗਿਆ। ਕਾਲੇ ਬੱਦਲ ਨੇ ਉਹਨੂੰ ਉਹਦੇ ਉੱਤੇ ਛਾਇਆ ਕੀਤੀ ਜਾਂ ਕਾਲੇ ਬੱਦਲ ਦੇ ਵਿੱਚੋਂ ਗਿਆ। ਉਸੇ ਤਰ੍ਹਾਂ ਅਸੀਂ ਜੀਸਸ ਦੇ ਵਿੱਚ ਦੇਖਦੇ ਹਾਂ, ਉਹ ਆਪਣੇ ਸੇਵਕ ਪੀਟਰ, ਜੇਮਸ, ਜੌਨ ਨੂੰ ਲੈ ਕੇ ਪਹਾੜ ਉੱਤੇ ਚੜ੍ਹਦਾ ਆ। ਉੱਥੇ ਜੀਸਸ ਦਾ ਰੂਪ ਬਦਲ ਜਾਂਦਾ ਆ। ਉੱਥੇ ਉਹ ਦੇਖਦੇ ਉਹਦੇ ਸੇਵਕ ਕਿ ਮੋਜ਼ੀਸ ਅਤੇ ਇਲਾਈਜਾ ਆ ਕੇ ਜੀਸਸ ਦੇ ਨਾਲ ਗੱਲਾਂ ਕਰਦੇ ਆ ਪਹਾੜ ਦੇ ਉੱਤੇ। ਅਤੇ ਫਿਰ ਅਸੀਂ ਪੜ੍ਹਦੇ ਜੋ ਮੋਜ਼ੀਸ ਨਾਲ ਹੋਇਆ, ਪਹਾੜ ਦੇ ਉੱਤੇ ਬੱਦਲ ਆਉਂਦਾ ਕਾਲਾ ਤੇ ਸੇਵਕਾਂ ਨੂੰ ਕਾਲੇ ਬੱਦਲ ਨੇ ਘੇਰ ਲਿਆ। ਪਰ ਫਰਕ ਇੰਨਾ ਆ ਕਿ ਰੱਬ ਬੋਲਿਆ, ਇਹ ਮੇਰਾ ਪੁੱਤ ਆ, ਇਹਦੀ ਸੁਣੋ। ਯਹੋਵਾ ਦੇ ਤੇਜ ਦਾ ਦਰਸ਼ਨ ਭਸਮ ਕਰਨ ਵਾਲੀ ਅੱਗ ਵਾਂਗੂ ਪਹਾੜ ਦੀ ਟੀਸੀ ਉੱਤੇ ਇਜ਼ਰਾਈਲੀਆਂ ਦੀਆਂ ਅੱਖਾਂ ਵਿੱਚ ਸੀ। ਉਹਦਾ ਮਤਲਬ ਇਹ ਨਹੀਂ ਕਿ ਉਹਦਾ ਰੂਪ ਦੇਖਿਆ, ਉਹ ਜੋ ਬੱਦਲ ਆਉਂਦਾ ਜੋ ਉਹਦੀ ਹਾਜ਼ਰੀ ਦੇਖੀ। ਅਤੇ ਮੋਜ਼ੀਸ ਬੱਦਲ ਦੇ ਵਿਚਕਾਰ ਚੱਲਿਆ ਗਿਆ, ਪਹਾੜ ਉੱਤੇ ਚੜ੍ਹ ਗਿਆ। ਮੋਜ਼ੀਸ ਪਹਾੜ ਉੱਤੇ ਚਾਲੀ ਦਿਨ ਤੇ ਚਾਲੀ ਰਾਤਾਂ ਰਿਹਾ। ਤੇ ਜ਼ਰੂਰੀ ਸੀ ਕਿ ਜਿਸ ਤਰ੍ਹਾਂ ਮੋਜ਼ੀਸ, ਕਿਉਂਕਿ ਜੀਸਸ ਬਾਰੇ ਉਹ ਕਹਿੰਦਾ ਮੇਰੇ ਵਰਗਾ ਇੱਕ ਹੋਰ ਆਉ, ਕਿ ਜਿਸ ਤਰ੍ਹਾਂ ਮੋਜ਼ੀਸ ਪਹਾੜ ਤੇ ਚਾਲੀ ਦਿਨ ਗੁਜ਼ਾਰਦਾ, ਉਸੇ ਤਰ੍ਹਾਂ ਜੀਸਸ ਜੰਗਲ ਦੇ ਵਿੱਚ ਚਾਲੀ ਦਿਨ ਗੁਜ਼ਾਰਦਾ। ਜਿਸ ਤਰ੍ਹਾਂ ਮੋਜ਼ੀਸ ਨੇ ਚਾਲੀ ਦਿਨ ਕੁਛ ਖਾਧਾ ਪੀਤਾ ਨਹੀਂ, ਵਰਤ ਦੇ ਵਿੱਚ ਰਿਹਾ, ਰੱਬ ਦੀ ਹਾਜ਼ਰੀ 'ਚ ਰਿਹਾ, ਉਸੇ ਤਰ੍ਹਾਂ ਜੀਸਸ ਨੇ ਵੀ ਚਾਲੀ ਦਿਨ ਕੁਛ ਖਾਧਾ ਪੀਤਾ ਨਹੀਂ, ਉਹ ਜੰਗਲ ਦੇ ਵਿੱਚ ਰਿਹਾ। ਦੂਸਰਾ ਮੋਜ਼ੀਸ ਮੇਰੇ ਵਰਗਾ ਇੱਕ ਹੋਰ ਆਊਂਗਾ, ਜਿਹਦੇ ਬਾਰੇ ਮੋਜ਼ੀਸ ਨੇ ਦੱਸਿਆ ਸੀ। ਆਮੀਨ।
ਸਾਡੇ ਪਿਤਾ ਜੋ ਸਵਰਗ ਦੇ ਵਿੱਚ ਹਨ, ਤੁਹਾਡਾ ਨਾਮ ਪਵਿੱਤਰ ਮੰਨਿਆ ਜਾਏ, ਤੁਹਾਡਾ ਰਾਜ ਆਵੇ, ਤੁਹਾਡੇ ਹੁਕਮਾਂ ਤੇ ਚੱਲਿਆ ਜਾਏ, ਜ਼ਮੀਨ ਤੇ ਜਿਸ ਤਰ੍ਹਾਂ ਸਵਰਗ ਵਿੱਚ ਹੈ। ਹੇ ਪਰਮੇਸ਼ਵਰ, ਸਾਨੂੰ ਅੱਜ ਦਾ ਖਾਣਾ ਦਿਓ ਤੇ ਸਾਡੇ ਸਾਰੇ ਪਾਪਾਂ ਨੂੰ ਮਾਫ ਕਰੋ ਪਿਤਾ, ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਮਾਫ ਕਰਦੇ ਜਿਨੀ ਸਾਡੇ ਖਿਲਾਫ ਪਾਪ ਕੀਤੇ। ਸਾਨੂੰ ਪ੍ਰੀਖਿਆ ਵਿੱਚ ਪੈਣ ਤੋਂ ਬਚਾਓ, ਸਾਨੂੰ ਹਰ ਇੱਕ ਬੁਰਾਈ ਤੋਂ ਬਚਾਓ ਪਿਤਾ, ਕਿਉਂਕਿ ਤੁਹਾਡਾ ਹੈ ਰਾਜ, ਮਹਿਮਾ, ਸ਼ਕਤੀ ਸਾਡੇ ਪ੍ਰਭੂ ਜੀਸਸ ਦੁਆਰਾ। ਜੀਸਸ ਦੇ ਨਾਮ ਦੁਆਰਾ ਸਾਡੇ ਪਿਤਾ ਯਹੋਵਾ, ਉਹਨਾਂ ਦਾ ਬੇਟਾ ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ। ਇਜ਼ਰਾਈਲ ਦਾ ਪਰਮੇਸ਼ਵਰ ਆਪਣਾ ਚਿਹਰਾ ਤੁਹਾਡੇ ਉੱਤੇ ਚਮਕਾਵੇ। ਪ੍ਰਭੂ ਆਪਣਾ ਹੱਥ ਤੁਹਾਡੇ ਪਰਿਵਾਰ ਉੱਤੇ ਰੱਖੇ। ਜੀਸਸ ਦੇ ਨਾਮ ਦੁਆਰਾ, ਆਮੀਨ।